ਨੀ ਟੁੱਟ ਜਾਏ ਰੇਲ ਗੱਡੀਏ, ਮੇਰਾ ਚੰਨ ਪਰਦੇਸੀ ਕੀਤਾ। ਕਿ ਹਰ ਵੇਲੇ ਮਤਲਬ ਬਦਲਦੇ ਨੇ। ਇਹ ਜਿਹੜੀਆਂ ਸੁਹਾਗਣਾਂ ਸੀ, ਉਹਨਾਂ ਦੇ ਸੁਹਾਗ ਜਿਹੜੇ ਸੀਗੇ, ਉਹਨਾਂ ਨੂੰ ਅੰਗਰੇਜ਼ ਗੱਡੀ ਵਿੱਚ ਲੈ ਜਾਂਦੇ ਸੀ, ਭਾਵੇਂ ਉਹ ਬਰਮਾ ਸੀ ਤੇ ਭਾਵੇਂ ਉਹ ਲੰਕਾ ਸੀ ਤੇ ਬੰਗਲਾਦੇਸ਼ ਸੀ ਜਾਂ ਕੋਈ ਵੀ ਖਿੱਤਾ।
ਉਹ ਪ੍ਰਵਾਸ ਜਿਹੜਾ ਕਿ ਚਾਹੇ ਮਜਬੂਰੀ 'ਚ ਕੋਈ ਕਹਿੰਦਾ ਕਰ ਰਹੇ ਆ ਤੇ ਚਾਹੇ ਕੋਈ ਸ਼ੌਕ ਨਾਲ ਕਰਦਾ ਹੈ, ਜਦੋਂ ਇੱਕ ਵਾਰੀ ਇੱਥੋਂ ਪੈਰ ਪੁੱਟਿਆ ਜਾਂਦਾ ਤੇ ਅਗਲੀ ਧਰਤੀ ਤੇ ਹਾਲੇ ਚੰਗੀ ਤਰ੍ਹਾਂ ਪੈਰ ਰੱਖਿਆ ਨਹੀਂ ਜਾਂਦਾ, ਉਦੋਂ ਪਹਿਲਾਂ ਹੀ ਕਈ ਤਰ੍ਹਾਂ ਦੇ ਚੈਲੰਜ ਸਾਹਮਣੇ ਖੜੇ ਹੁੰਦੇ ਆ ਮੁੰਡੇ ਕੁੜੀਆਂ ਦੇ।
ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਬਲਖ ਨਾ ਬੁਖਾਰੇ। ਇਹ ਐਵੇਂ ਗੱਲ ਨਹੀਂ ਸੀ ਬਣੀ, ਇਹ ਇੱਕ ਸੱਚੀ ਘਟਨਾ ਹੈ।
ਪ੍ਰਵਾਸ ਕਿਹਨਾਂ ਨੂੰ ਕਰਨਾ ਚਾਹੀਦਾ ਤੇ ਕਿਹਦਾ ਸਰਦਾ ਹੈ, ਸਾਰ ਲੈਣਾ ਚਾਹੀਦਾ ਹੈ? ਕੋਈ ਬਣਾਇਆ ਆਪਣੇ ਜ਼ਿਹਨ ਦੇ ਵਿੱਚ ਕਿ ਘੱਟੋ ਘੱਟ ਜਿਹੜੇ ਨਹੀਂ ਜਾ ਸਕਦੇ ਜਾਂ ਜਾ ਸਕਦੇ ਆ, ਕਿਵੇਂ ਕੀਤਾ ਜਾਏ ਤੈਅ ਕਿ ਕਿਹਨੂੰ ਜਾਣਾ ਚਾਹੀਦਾ, ਕਿਹਨੂੰ ਨਹੀਂ?
ਕੋਈ ਸੱਜਣ ਕਹਿਣਗੇ ਕਿ ਨਹੀਂ ਜੀ, ਬਾਹਰ ਬੜਾ ਚੰਗਾ, ਠੀਕ ਹੈ, ਚੰਗਾ, ਜ਼ਰੂਰ ਰਵੋ। ਜਿਹੜੀਆਂ ਔਕੜਾਂ ਉਹਨਾਂ ਨੇ ਝੱਲੀਆਂ, ਉਹ ਕਿਸੇ ਨਾਲ ਸਾਂਝੀਆਂ ਨਹੀਂ ਹੋਈਆਂ, ਕਿਉਂਕਿ ਬਜ਼ੁਰਗ ਤੁਰ ਗਏ। ਉੱਥੇ ਹਰ ਮਹੀਨੇ ਤੁਹਾਨੂੰ ਹਰ ਚੀਜ਼ ਦੀ ਕੋਈ ਵੀ ਸਹੂਲਤ ਹੈ, ਤੁਹਾਡੇ ਕੋਲ ਕਾਰ ਦੀ ਹੈ, ਤੁਹਾਡੇ ਕੋਲ ਜਾਇਦਾਦ ਦੀ ਹੈ ਜਾਂ ਕੋਈ ਵੀ ਚੀਜ਼ ਵਸਤ ਲੈਂਦੇ ਹੋ ਤੁਸੀਂ, ਉਹ ਕਿਸ਼ਤਾਂ ਤੇ ਹੈ। ਫਿਰ ਮੈਂ ਤੁਹਾਡੇ ਨਾਲ ਇੱਕ ਗੱਲ ਕੀਤੀ ਸੀ ਇੱਕ ਵਾਰੀ ਇੱਕ ਵੀਡੀਓ ਉੱਤੇ, ਕੀ ਵਟਿਆ ਤੇ ਕੀ ਖੱਟਿਆ ਉਹ ਅਸਲੀਅਤ ਸੀ ਕਿ ਇੱਕ ਧੀ ਜਿਹੜੀ ਹੈ ਇੱਥੋਂ ਗਈ ਸੀ, ਮਾਂ ਨਾਲ ਕੰਮ ਕਰ ਰਹੀ ਸੀ ਤੇ ਓਵਨ ਦੇ ਵਿੱਚ ਉਹ ਡਿੱਗ ਕੇ ਤੇ ਉਹ ਵਿਚਾਰੀ ਆਪਣੀ ਜ਼ਿੰਦਗੀ ਨੂੰ ਹੀ ਗਵਾ ਬੈਠੀ।
ਜੀ,
ਅੱਜ ਕੁੱਕਰ ਆ ਗਏ ਨੇ ਕਿ ਇਹ ਦੋ ਸੀਟੀਆਂ ਮਰਵਾ ਦਿਓ ਜੀ, ਤਿੰਨ ਸੀਟੀਆਂ ਮਰਵਾ ਦਿਓ, ਉਹ ਸੀਟੀ ਦੇ ਵਿੱਚ ਆਪਣੀ ਸੀਟੀ ਵੱਜ ਜਾਂਦੀ ਹੈ।
ਬੱਚੇ ਵਿਦਿਆਰਥੀ ਐਸੇ ਵੀ ਹੋ ਸਕਦੇ ਆ ਜਿਹੜੇ ਕਹਿੰਦੇ ਆ ਕਿ ਅਣਖ ਦੀ ਜ਼ਿੰਦਗੀ ਜਿਉਣੀ ਹੈ ਤੇ ਮਜਬੂਰੀ ਬਸ ਆ ਹੀ ਗਏ ਆ, ਕਿਸੇ ਦਾ ਅਹਿਸਾਨ ਨਹੀਂ ਲੈਣਾ। ਉਹ ਬਹੁਤ ਸਾਰੀਆਂ ਮੁਸ਼ਕਲਾਂ 'ਚ ਫਸੇ ਹੁੰਦੇ ਆ, ਫਿਰ ਵੀ ਕਹਿੰਦੇ ਆ ਕਿ ਅਸੀਂ ਅਹਿਸਾਨ ਨਹੀਂ ਲੈਣਾ। ਨਾ ਉਹ ਵਾਪਸ ਪਰਤ ਸਕਦੇ ਆ ਕਿਉਂਕਿ ਕਰਜ਼ਾ ਲੈ ਕੇ ਬਹੁਤੇ ਸਟੂਡੈਂਟ ਜਾਂਦੇ ਆ ਤੇ ਕਹਿੰਦੇ ਜਦੋਂ ਤੱਕ ਕਰਜ਼ਾ ਨਹੀਂ ਉਤਰਨਾ ਕਿਹੜੇ ਮੂੰਹ ਨਾਲ ਘਰੇ ਪਰਤਾਂਗੇ, ਔਰ ਤਾਨੇ ਮਿਹਣੇ ਵੱਖਰੇ ਸੁਣਨੇ ਪੈਣੇ ਆ ਕਿ ਹੁਣ ਕਰ ਆਇਆ ਕਮਾਈ, ਆ ਗਿਆ ਸਵਾਦ। ਇਸ ਤਰ੍ਹਾਂ ਦੀਆਂ ਗੱਲਾਂ ਵੀ ਸੁਣਨ ਦੇ ਖਾਤਰ ਵੀ ਲੋਕ ਮਾਨਸਿਕ ਪਰੇਸ਼ਾਨੀ ਚੋਂ ਲੰਘਦੇ ਆ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਗੱਲ ਕਰਦੇ ਆ ਪ੍ਰਵਾਸ ਦੀ। ਦਰਅਸਲ ਪ੍ਰਵਾਸ ਦੀਆਂ ਜੜ੍ਹਾਂ ਬਹੁਤ ਸਦੀਆਂ ਪੁਰਾਣੀਆਂ ਕਹਿ ਸਕਦੇ ਹਾਂ। ਜਦੋਂ ਜਿੱਥੇ ਕੋਈ ਜੰਮਦਾ, ਜ਼ਰੂਰੀ ਨਹੀਂ ਕਿ ਉੱਥੇ ਹੀ ਮਰ ਜਾਵੇ, ਅੱਗੇ ਪਿੱਛੇ ਰੋਟੀ ਦੇ ਵੀ ਹੀਲੇ ਹੁੰਦੇ ਨੇ, ਹੋਰ ਵੀ ਬਹੁਤ ਸਾਰੇ ਕਾਰਨ ਹੋ ਸਕਦੇ ਨੇ। ਪਰ ਅੱਜ ਅਸੀਂ ਇਸ ਮੁੱਦੇ ਉੱਤੇ ਗੱਲ ਕਿਉਂ ਕਰ ਰਹੇ ਹਾਂ? ਕਿਉਂਕਿ ਖਾਸ ਕਰਕੇ ਮਾੜੀਆਂ ਘਟਨਾਵਾਂ ਦਾ ਜ਼ਿਕਰ ਆ ਰਿਹਾ ਹੈ, ਕਤਲੋ ਗਾਰਤ ਹੋ ਰਹੀ ਹੈ। ਜਿਹੜੇ ਨੌਜਵਾਨ ਇੱਥੋਂ ਮੁੰਡੇ ਕੁੜੀਆਂ ਬਾਹਰ ਗਏ ਨੇ ਚੰਗੇ ਭਵਿੱਖ ਦੇ ਲਈ, ਚੰਗੇ ਭਵਿੱਖ ਦੀ ਭਾਲ ਵਿੱਚ ਮੌਜੂਦਾ ਸਮਾਂ ਜਿਹੜਾ ਉਹ ਕਿਵੇਂ ਖਰਾਬ ਹੋ ਰਿਹਾ ਹੈ ਜਾਂ ਖਰਾਬ ਕੀਤਾ ਜਾ ਰਿਹਾ ਹੈ, ਕੀ ਕੀ ਸਮੱਸਿਆਵਾਂ ਨੇ, ਸਾਰੀ ਗੱਲਬਾਤ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ, ਜਿਨ੍ਹਾਂ ਦਾ ਆਪਣਾ ਵੀ ਤਜਰਬਾ ਹੈ, ਵਿਦੇਸ਼ੀ ਫੇਰੀ ਤੇ ਵੀ ਜਾਂਦੇ ਰਹਿੰਦੇ ਨੇ, ਔਰ ਇਹਨਾਂ ਘਟਨਾਵਾਂ ਨੂੰ ਇਹ ਕਿਵੇਂ ਵੇਖਦੇ ਨੇ, ਇਹ ਸਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਭੱਟੀ ਸਾਹਿਬ, ਬਹੁਤ ਸਾਰੇ ਮਾਮਲਿਆਂ ਦੇ ਉੱਤੇ, ਮਸਲਿਆਂ ਦੇ ਉੱਤੇ ਤੁਹਾਡੇ ਕੋਲ ਸਥਾਨਕ ਪੱਧਰ ਉੱਤੇ ਵੀ ਕੇਸ ਆਉਂਦੇ ਨੇ, ਪਰ ਜਦੋਂ ਗੱਲ ਕਰਦੇ ਹਾਂ ਅਸੀਂ ਅੰਤਰਰਾਸ਼ਟਰੀ ਪੱਧਰ ਦੀ, ਬਹੁਤ ਸਾਰੇ ਅਜਿਹੇ ਵਿਦਿਆਰਥੀ ਨੇ, ਅਜਿਹੇ ਪਰਿਵਾਰ ਨੇ ਜਿਹੜੇ ਇੱਥੋਂ ਦੂਸਰੇ ਪਾਸੇ ਜਾਂ ਬਗਾਨੀ ਧਰਤੀ ਤੇ ਜਾਂਦੇ ਨੇ। ਬਗਾਨੀ ਤਾਂ ਕਹਿ ਰਹੇ ਹਾਂ, ਉੱਥੇ ਕੋਈ ਆਪਣਾ ਨਹੀਂ ਹੁੰਦਾ ਸਾਰ ਲੈਣ ਵਾਲਾ। ਤੇ ਜਿਹੋ ਜਿਹੀਆਂ ਘਟਨਾਵਾਂ ਆਈਆਂ ਨੇ ਪਿੱਛੇ ਜੇ, ਇੱਕ ਹਫ਼ਤੇ ਦੇ ਵਿੱਚ ਦੋ ਤਿੰਨ ਕਤਲ ਦੀਆਂ ਹੀ ਗੱਲਾਂ ਸਾਹਮਣੇ ਆ ਗਈਆਂ ਕਿ ਪੰਜਾਬੀ ਨੌਜਵਾਨਾਂ ਦਾ ਕੈਨੇਡਾ 'ਚ ਕਤਲ ਹੋ ਗਿਆ। ਇੱਕ ਤਾਂ ਇਹ ਸਮੱਸਿਆ ਔਰ ਦੂਜਾ ਓਵਰਆਲ ਪ੍ਰਵਾਸੀ ਜਿਹੜੇ ਬਣ ਚੁੱਕੇ ਆ ਉੱਥੇ ਲੋਕ ਪੰਜਾਬੀ, ਉਹ ਕਿਹੜੀ-ਕਿਹੜੀ ਸਮੱਸਿਆ ਨਾਲ ਦੋ ਚਾਰ ਹੁੰਦੇ ਆ ਰੋਜ਼ਾਨਾ?
ਪ੍ਰਵਾਸ ਜਿਹੜਾ ਸ਼ਬਦ ਹੈ, ਜੇ ਇਹਦੀ ਇਨ ਡੈਪਥ ਦੇਖੀ ਜਾਏ ਤੇ ਇਹ ਸਦੀਆਂ ਪੁਰਾਣਾ ਹੈ। ਰੋਮਨ ਜਿਪਸੀ ਸੁਣੇ ਹੋਣਗੇ ਤੁਸੀਂ, ਜਿਹੜੇ ਜਦੋਂ ਹਮਲੇ ਹੁੰਦੇ ਸਨ ਭਾਰਤ ਵਿਸ਼ਾਲ ਦੇ ਉੱਤੇ, ਵਿਸ਼ਾਲ ਭਾਰਤ ਦੇ ਉੱਤੇ, ਜਿਹਦੇ ਕਈ ਹਿੱਸੇ ਹੋ ਗਏ, ਅਫਗਾਨਿਸਤਾਨ ਅਲੱਗ ਹੋ ਗਿਆ, ਪਾਕਿਸਤਾਨ ਅਲੱਗ ਹੋ ਗਿਆ, ਈਰਾਨ ਭਾਰਤ ਦਾ ਹਿੱਸਾ ਹੁੰਦਾ ਸੀ ਕਿਸੇ ਵੇਲੇ, ਬੰਗਲਾਦੇਸ਼ ਅਲੱਗ ਹੋ ਗਿਆ, ਲੰਕਾ ਅਲੱਗ ਹੋ ਗਿਆ। ਇਸ ਤਰ੍ਹਾਂ ਜੇ ਇਹਨਾਂ ਖਿੱਤਿਆਂ ਨੂੰ, ਮੈਂ ਜ਼ਿਆਦਾ ਤਾਂ ਨਹੀਂ ਕਹਿ ਰਿਹਾ, ਲੇਕਿਨ ਇਹ ਕਹਿ ਰਿਹਾ ਜ਼ਰੂਰ ਕਿ ਇਹ ਖਿੱਤੇ ਜਿਹੜੇ ਨੇ ਅੱਡ ਅੱਡ ਹੋਏ, ਵੱਖ-ਵੱਖ ਹੋਏ, ਇੱਧਰੋਂ ਹਮਲਾਵਰ ਆਉਂਦੇ ਰਹੇ। ਹਮਲਾਵਰਾਂ ਦੀ ਸੋਚ ਕੀ ਹੁੰਦੀ ਸੀ? ਧੀਆਂ ਭੈਣਾਂ ਲੁੱਟਣੀਆਂ, ਦੌਲਤ ਲੁੱਟਣੀ ਤੇ ਜ਼ਮੀਨ ਦਾ ਜਿਹੜਾ ਹੈ ਉਹਨਾਂ ਨੇ ਆਪਣਾ ਕੋਈ ਸੰਚਾਲਨ ਕਰਨ ਵਾਲਾ ਨਵਾਬ ਬਣਾ ਦੇਣਾ ਜਾਂ ਗਵਰਨਰ ਬਣਾ ਦੇਣਾ। ਇੱਥੋਂ ਇਹ ਅਖਾਣ ਪ੍ਰਚਲਿਤ ਹੋਇਆ, ਜ਼ਰ ਜ਼ੋਰ ਤੇ ਜ਼ਮੀਨ। ਇਹ ਅਖਾਣ ਪ੍ਰਚਲਿਤ ਹੋਇਆ। ਤੇ ਜਦੋਂ ਇੱਦਾਂ ਹਮਲੇ ਹੁੰਦੇ ਸੀਗੇ, ਰੋਮਨ ਜਿਪਸੀ ਦੀ ਮੈਂ ਗੱਲ ਕੀਤੀ ਏ, ਤਾਂ ਉਹ ਭਾਰਤ ਨੂੰ ਛੱਡ ਕੇ ਜਦੋਂ ਉਹ ਅੱਗੇ ਯੂਰਪ ਵੱਲ ਚਲੇ ਗਏ, ਉਦੋਂ ਬਾਰਡਰ ਨਹੀਂ ਸਨ ਹੁੰਦੇ, ਪਾਸਪੋਰਟ ਨਹੀਂ ਸਨ ਹੁੰਦੇ ਤੇ ਸਿੱਧੇ ਹੀ ਲੋਕ ਚੱਲ ਜਾਂਦੇ ਸੀ, ਆਪਣਾ ਸਮਾਨ ਖੱਚਰਾਂ ਤੇ, ਘੋੜਿਆਂ ਤੇ ਜਾਂ ਹਾਥੀਆਂ ਤੇ ਜਾਂ ਬੈਲਗੱਡੀ ਤੇ ਲੱਦਿਆ ਤੇ ਨਿਕਲ ਗਏ। ਜਿੱਥੇ ਉਹ ਦੇਖਦੇ ਸੀ ਸ਼ਾਂਤੀ, ਸ਼ਾਂਤੀ ਦੀ ਤਲਾਸ਼ ਜਿਹੜੀ ਹੈ ਮੁੱਢ ਕਦੀਮਾਂ ਤੋਂ ਇਸ ਮਨੁੱਖ ਨੂੰ ਤੇ ਮਾਨਵ ਨੂੰ ਰਹੀ ਹੈ। ਲੇਕਿਨ ਸ਼ਾਂਤੀ ਕੋਈ ਕਰਨ ਦੇਵੇ, ਸ਼ਾਂਤੀ ਨਾਲ ਕੋਈ ਬੈਠਣ ਦੇਵੇ ਜਾਂ ਖਾਣ ਦੇਵੇ, ਇਹ ਜਿਹੜੀਆਂ ਗੱਲਾਂ ਇਹਨਾਂ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ ਤੇ ਇੱਕ ਗੱਲ ਉੱਘੜ ਕੇ ਸਾਹਮਣੇ ਆਉਂਦੀ ਹੈ ਕਿ ਜੇ ਕੋਈ ਵੀ ਇਨਵੈਸਟਮੈਂਟ ਆਉਣੀ ਹੈ ਤਾਂ ਉਹ ਇਨਵੈਸਟਮੈਂਟ ਜਿਹੜੀ ਹੈ, ਬੰਦੇ ਨੇ ਉੱਥੇ ਆਪਣੀ ਸੁੱਖ ਸ਼ਾਂਤੀ, ਪਰਿਵਾਰਕ ਸੁਰੱਖਿਆ ਨੂੰ ਸਭ ਤੋਂ ਪਹਿਲੇ ਮੁੱਖ ਰੱਖ ਕੇ ਉਸ ਧਰਤੀ ਤੇ ਕਦਮ ਪਾਉਣਾ ਹੈ। ਅੱਜ ਇਹਦੇ ਕਨਸੈਪਟ ਬਦਲ ਗਏ ਨੇ। ਪੰਜਾਬ ਦੇ ਵਿੱਚ ਇੱਕ ਗਾਣਾ ਆਇਆ ਸੀਗਾ, ਨੀ ਟੁੱਟ ਜਾਏ ਰੇਲ ਗੱਡੀਏ, ਮੇਰਾ ਚੰਨ ਪਰਦੇਸੀ ਕੀਤਾ।
ਬੜੀ ਨਵੀਂ ਜਨਰੇਸ਼ਨ ਨੇ ਇਹ ਗਾਣਾ ਸੁਣਿਆ ਜਾਂ ਨਹੀਂ ਸੁਣਿਆ, ਲੇਕਿਨ ਜਿਹੜੇ ਜਦੋਂ ਅਸੀਂ ਬਚਪਨ ਵਿੱਚ ਸਾਂ, ਅਸੀਂ ਇਹ ਗਾਣਾ ਸੁਣਦੇ ਸੀ ਤੇ ਦੂਰਦਰਸ਼ਨ ਜਾਂ ਆਕਾਸ਼ਵਾਣੀ ਤੋਂ ਇਹ ਗਾਣੇ ਦਾ ਪ੍ਰਸਾਰਣ ਹੁੰਦਾ ਸੀ।
ਉਦੋਂ ਗਾਣਾ ਜਦੋਂ ਸੁਣਿਆ ਸੀ, ਉਦੋਂ ਭਾਵ ਅਰਥ ਕੱਢਦੇ ਸੀ, ਉਦੋਂ ਸਮਝ ਆਉਂਦੀ ਸੀ ਜਾਂ ਜਦੋਂ ਬਾਅਦ ਚ ਪਤਾ ਲੱਗਿਆ ਕਿ ਇਸ ਮਤਲਬ ਕੀ ਕਿਹਾ ਜਾ ਰਿਹਾ ਗਾਣੇ 'ਚ?
ਮੈਂ ਤੁਹਾਨੂੰ ਇਹੀ ਦੱਸਣ ਲੱਗਿਆ ਕਿ ਹਰ ਵੇਲੇ ਮਤਲਬ ਬਦਲਦੇ ਨੇ ਸਮੇਂ ਦੇ ਮੁਤਾਬਕ, ਸਮੇਂ ਦੀ ਨਜ਼ਾਕਤ ਦੇ ਮੁਤਾਬਕ ਇਹ ਬਦਲ ਜਾਂਦੇ ਨੇ।
ਜੀ।
ਹੁਣ ਤੁਹਾਨੂੰ ਇਹ ਦੱਸ ਰਿਹਾ, ਅੰਗਰੇਜ਼ ਨੇ ਜਦੋਂ ਭਾਰਤ ਦੇ ਵਿੱਚ ਪੈਰ ਰੱਖਿਆ ਤਾਂ ਉਹਨਾਂ ਨੇ ਭਾਰਤ ਦੀ ਡਿਵੈਲਪਮੈਂਟ ਵੱਲ ਵੀ ਧਿਆਨ ਦਿੱਤਾ। ਬਰਮਾ ਤੱਕ ਰੇਲ ਗਈ, ਬਰਮਾ ਵੀ ਭਾਰਤ ਦਾ ਹਿੱਸਾ ਸੀ।
ਜੀ।
ਰੇਲ ਗਈ। ਇੱਥੋਂ ਜਦੋਂ ਰੇਲ ਗੱਡੀ ਜਾਂਦੀ ਸੀਗੀ ਤੇ ਵਰਲਡ ਵਾਰ ਫਸਟ ਵੀ ਆਈ ਤੇ ਸੈਕਿੰਡ ਵੀ ਆਈ, ਤੇ ਗੱਡੀਆਂ ਭਰ ਭਰ ਕੇ ਨੌਜਵਾਨਾਂ ਦੀਆਂ ਜਾਂਦੀਆਂ ਸੀਗੀਆਂ ਵਰਲਡ ਵਾਰ ਦੇ ਵਿੱਚ ਅੰਗਰੇਜ਼ਾਂ ਵੱਲੋਂ ਸ਼ਮੂਲੀਅਤ ਕਰਨ ਲਈ। ਤੇ ਫੇਰ ਇਹ ਗਾਣਾ ਆਇਆ, ਨੀ ਟੁੱਟ ਜਾਏ ਰੇਲ ਗੱਡੀਏ ਮੇਰਾ ਚੰਨ ਪਰਦੇਸੀ ਕੀਤਾ, ਕਿਉਂਕਿ ਜਿਹੜੀਆਂ ਸੁਹਾਗਣਾਂ ਸੀ ਉਹਨਾਂ ਦੇ ਸੁਹਾਗ ਜਿਹੜੇ ਸੀਗੇ ਉਹਨਾਂ ਨੂੰ ਅੰਗਰੇਜ਼ ਗੱਡੀ ਵਿੱਚ ਲੈ ਜਾਂਦੇ ਸੀ, ਭਾਵੇਂ ਉਹ ਬਰਮਾ ਸੀ ਤੇ ਭਾਵੇਂ ਉਹ ਲੰਕਾ ਸੀ ਤੇ ਬੰਗਲਾਦੇਸ਼ ਸੀ ਜਾਂ ਕੋਈ ਵੀ ਖਿੱਤਾ ਸੀ। ਈਵਨ ਇਹ ਵੀ ਗੱਲਾਂ ਆਉਂਦੀਆਂ ਕਿ ਫਰਾਂਸ ਦੇ ਵਿੱਚ ਵੀ ਸਿੱਖ ਰੈਜੀਮੈਂਟਸ ਗਈਆਂ, ਇਜ਼ਰਾਈਲ ਦੇ ਵਿੱਚ ਵੀ ਗਈਆਂ ਤੇ ਹੋਰ ਕਈ ਜਗ੍ਹਾ ਤੇ ਇਹ ਜ਼ਿਕਰ ਤੇ ਚਰਚਾ ਹੁੰਦਾ। ਉਦੋਂ ਇਹ ਰੇਲ ਗੱਡੀ ਨੇ ਇਹ ਕੰਸੈਪਟ ਵੀ ਦਿੱਤਾ ਸੀ ਕਲਚਰ ਦੇ ਵਿੱਚ, ਕਲਚਰਲ ਸਾਂਝ ਪਈ ਸੀ ਇਸ ਗਾਣੇ ਦੇ ਨਾਲ, ਨੀ ਟੁੱਟ ਜਾਏ ਰੇਲ ਗੱਡੀਏ। ਫਿਰ ਉਹਨਾਂ ਦਿਨਾਂ ਵਿੱਚ ਇੱਕ ਗਾਣਾ ਹੋਰ ਵੀ ਆਇਆ ਸੀ, ਮੇਰੇ ਸਈਆਂ ਗਏ ਰੰਗੂਨ ਤੇ ਉੱਥੋਂ ਆਇਆ ਟੈਲੀਫੋਨ। ਇਹ ਇੱਕ ਬਿਰਤਾਂਤ ਜਿਹੜਾ ਹੈ ਫਿਲਮ ਇੰਡਸਟਰੀ ਨੇ ਵੀ ਸਾਂਭਿਆ, ਉਹ ਵੀ ਅਛੂਤੀ ਨਹੀਂ ਰਹੀ, ਉਹਨੇ ਵੀ ਇਸ ਦੇ ਉੱਤੇ ਗੱਲ ਕੀਤੀ। ਤੀਵੀਂ ਜਿਹੜੀ ਹੈ ਆਪਣੇ ਸੁਹਾਗ ਦੀ ਗੱਲ ਕਰ ਰਹੀ ਹੈ। ਅੱਜ ਜੇ ਇਹ ਦੇਖਿਆ ਜਾਏ ਸੁਹਾਗ ਦਾ ਜਿਹੜਾ ਡੈਫੀਨੇਸ਼ਨ ਉਹ ਬਦਲ ਗਿਆ। ਕਿਵੇਂ ਤੇ ਕਿਸ ਤਰ੍ਹਾਂ ਬਦਲਿਆ ਹੈ, ਕੀ ਕਿਹਾ ਜਾ ਸਕਦਾ ਹੈ? ਇਹ ਜਿਹੜੇ ਆ ਸਮੇਂ ਦੇ ਮੁਤਾਬਕ ਜਦੋਂ ਜਦੋਂ ਸਮੀਕਰਨ ਬਦਲਦੇ ਆ, ਜਦੋਂ ਜਦੋਂ ਟਾਈਮ ਬਦਲਦੇ ਆ, ਉਦੋਂ ਉਦੋਂ ਇਹ ਗੱਲ ਹੁੰਦੀ ਹੈ। ਇੱਕ ਵਾਰੀ ਦੀ ਗੱਲ ਹੈ, ਮੈਂ ਤੁਹਾਨੂੰ ਦੱਸ ਦਿਆਂ, ਪੰਜਾਬ ਦੇ ਵਿੱਚ ਜੇ ਇਹ ਗੱਲ ਕੀਤੀ ਜਾਏ ਤੇ ਪੰਜਾਬ ਦੀ ਜਿਹੜੀ ਹੈ ਕਈ ਉਪ ਬੋਲੀਆਂ ਸਨ ਪੰਜਾਬੀ ਤੋਂ ਇਲਾਵਾ। ਗੁਰਮੁਖੀ ਜਿਹੜੀ ਹੈ ਇਹਨਾਂ ਦੀ ਜ਼ਬਾਨ ਹੈ ਔਰ ਇਹਨਾਂ ਦੀ ਸਕ੍ਰਿਪਟ ਹੈ। ਉਸ ਸਕ੍ਰਿਪਟ ਦੇ ਵਿੱਚ ਜਿਹੜੀ ਹੈ ਹਰ 12 ਕੋਹ ਬਾਅਦ ਬੋਲੀ ਬਦਲ ਜਾਂਦੀ ਹੈ।
ਜੇ ਬੋਲੀ ਬਦਲ ਜਾਂਦੀ ਏ ਤੇ ਜੇ ਹਿਮਾਚਲ ਦੀ ਉਪਬੋਲੀ ਹੈ, ਜਿਵੇਂ ਡੋਗਰੀ ਹੈ ਜਾਂ ਪਹਾੜੀ ਹੈ, ਉਹਦੀ ਪੰਜਾਬੀ ਨਾਲ ਸਾਂਝ ਹੈ, ਹਿਮਾਚਲ ਬਣਾ ਦਿੱਤਾ। ਜੇ ਹਰਿਆਣਾ ਹੈ, ਹਰਿਆਣਾ ਦੀਆਂ ਵੀ ਕਈ ਸਾਂਝਾਂ ਪੰਜਾਬ ਨਾਲ, ਬਣਾ ਦਿੱਤਾ। ਹਰਿਆਣਾ ਦੀ ਜਿਹੜੀ ਹਰਿਆਣਵੀ ਹੈ, ਉਹਦੀ ਕੋਈ ਸਕ੍ਰਿਪਟ ਨਹੀਂ, ਹਿੰਦੀ ਸਕ੍ਰਿਪਟ ਦੇ ਉੱਤੇ ਹੈ। ਉਹਨਾਂ ਦਾ ਜੇ ਦੇਖਿਆ ਜਾਏ ਹਿਸਾਬ ਤੇ ਪ੍ਰਚਲਨ ਜਿਹੜਾ ਅੱਜ ਵੀ ਪੰਜਾਬੀ ਸਾਂਝ ਨਾਲ ਹੈ। ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਦੇ ਵਿੱਚ ਜੇ ਗੱਲ ਕਰ ਦਿੱਤੀ ਜਾਏ ਤੇ ਬੜੀ ਵੱਡੀ ਸਾਂਝ ਹੈ। ਇਹ ਘੱਟੋ ਘੱਟ ਜ਼ਿਆਦਾ ਨਹੀਂ ਤਾਂ 30-35 ਉਪ ਬੋਲੀਆਂ ਪੰਜਾਬ ਦੀਆਂ, ਇਹਨਾਂ ਨੂੰ ਤੋੜਨ ਤੇ ਝੰਜੋੜਨ ਦਾ ਕੰਮ ਰਾਜਨੀਤੀ ਨੇ ਕੀਤਾ। ਜਦੋਂ ਰਾਜਨੀਤੀ ਆ ਜਾਵੇ, ਰਾਜ ਤੇ ਨੀਤੀ, ਰਾਜ ਤਾਂ ਹੀ ਚੱਲਦਾ ਜੇ ਨੀਤੀ ਜਿਹੜੀ ਹੈ ਖਰਾਬ ਹੋਵੇ, ਚਾਣਕਿਆ ਦੀ ਨੀਤੀ ਹੋਵੇ, ਨਹੀਂ ਤੇ ਰਾਜ ਨਹੀਂ ਚੱਲਦਾ। ਜੇ ਚੱਲਦਾ ਤੇ ਤੁਸੀਂ ਮੈਨੂੰ ਜ਼ਰੂਰ ਦੱਸਿਓ। ਹੁਣ ਤੁਹਾਡੇ ਨਾਲ ਇੱਕ ਗੱਲ ਹੋਰ ਕਰ ਦਿਆਂ। ਇਹ ਤਾਂ ਇੱਕ ਪ੍ਰਵਾਸ ਦੀ ਗੱਲ ਸੀ, ਦੂਜਾ ਪ੍ਰਵਾਸ ਦਾ ਪੱਖ ਇਹ ਹੈ, ਚੰਡੀਗੜ੍ਹ ਸ਼ਹਿਰ ਹੈ, ਜ਼ਿਆਦਾ ਦੂਰ ਨਾ ਜਾਓ, ਇਸ ਦੀ ਗੱਲ ਕਰ ਲਈ ਜਾਏ। ਮੋਹਾਲੀ ਨਾਲ ਹੈ, ਪੰਚਕੂਲਾ ਨਾਲ ਹੈ, ਟਰਾਈ ਸਿਟੀ। ਇਹਦੇ ਵਿੱਚ ਜਿਹੜੇ ਘਰ ਬਜ਼ੁਰਗਾਂ ਨੇ ਪਾਏ ਸੀ ਅੱਜ ਤੋਂ 60 ਸਾਲ ਪਹਿਲੋਂ, 70 ਸਾਲ ਪਹਿਲੋਂ, ਇਹਨੂੰ ਵਸਾਉਣ ਲਈ ਉਹਨਾਂ ਨੂੰ ਉਜੜਨਾ ਪਿਆ। ਨਵੇਂ ਸੈਕਟਰ ਬਣੇ, ਨਵੀਆਂ ਅਲਾਟਮੈਂਟਸ ਹੋਈਆਂ, ਕਈ ਕੁਝ ਹੋਇਆ। ਇਹ ਵੀ ਇੱਕ ਪ੍ਰਵਾਸ ਸੀ। ਜ਼ਬਰਦਸਤੀ ਬੈਠਿਆਂ ਨੂੰ ਉਠਾ ਕੇ ਤੋਰ ਦਿੱਤਾ ਕਿਤੇ ਹੋਰ ਨਵੀਂ ਥਾਂ ਤੇ। ਇਹ ਵੀ ਇੱਕ ਪ੍ਰਵਾਸ ਹੈ। ਤੇ ਇੱਕ ਪ੍ਰਵਾਸ ਇਹ ਵੀ ਸੀਗਾ ਕਿ ਜਦੋਂ 3 ਜਾਂ 4 ਦਹਾਕੇ ਹੋ ਜਾਂਦੇ ਨੇ ਤੇ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਦੀ ਸਾਂਝ ਆਪਸ ਵਿੱਚ ਨਹੀਂ ਰਹਿੰਦੀ। ਜਦੋਂ ਸਾਂਝ ਆਪਸ ਵਿੱਚ ਨਹੀਂ ਰਹਿੰਦੀ ਤੇ ਫਿਰ ਆਪਾਂ ਕਿੱਥੇ ਖੜ੍ਹੇ ਹਾਂ? ਘਰ ਵੇਚ ਦਿਓ ਜੀ। 3 ਜਾਂ 4 ਦਹਾਕੇ ਬਾਅਦ ਮਾਲਕੀ ਬਦਲ ਜਾਂਦੀ ਏ। ਜੇ ਮਾਲਕੀ ਨਹੀਂ ਬਦਲੀ ਤੇ ਉਸ ਸਟਰਕਚਰ ਨੂੰ ਢਾਹ ਕੇ ਨਵਾਂ ਸਟਰਕਚਰ ਖੜ੍ਹਾ ਕਰ ਦਿੱਤਾ ਜਾਂਦਾ ਹੈ। ਬਈ ਜੀ, ਇਹ ਜਿਹੜਾ ਨਾ ਸਾਡੀ ਜ਼ਰੂਰਤ ਮੁਤਾਬਕ ਨਹੀਂ ਸੀ, ਜਿਹੜੀ ਜ਼ਰੂਰਤ ਸੀ, ਤੁਹਾਡੀ ਇਨਹੈਰੀਟੈਂਸ ਸੀ, ਜਿਹੜੀ ਤੁਹਾਡੀ ਵਿਰਾਸਤ ਸੀ ਬਜ਼ੁਰਗਾਂ ਦੀ, ਉਹਨੂੰ ਤੁਸੀਂ ਖਤਮ ਕਰ ਦਿੰਦੇ ਹੋ। ਤੇ ਫਿਰ ਜਦੋਂ ਤੁਸੀਂ ਪੈਸੇ ਪੈਸੇ ਤੋਂ, ਪਾਈ ਪਾਈ ਤੋਂ ਆਤਰ ਹੋ ਜਾਂਦੇ ਹੋ, ਫਿਰ ਤੁਸੀਂ ਉਡਾਰੀਆਂ ਲਾਉਂਦੇ ਹੋ ਵਿਦੇਸ਼ਾਂ ਦੀਆਂ।
ਜਿੱਥੇ ਮੈਂ ਸ਼ੁਰੂਆਤ ਕੀਤੀ ਸੀ, ਹੁਣ ਤੁਸੀਂ ਉੱਥੇ ਆਏ ਹੋ, ਤੇ ਉਹ ਪ੍ਰਵਾਸ ਜਿਹੜਾ ਕਿ ਚਾਹੇ ਮਜਬੂਰੀ 'ਚ ਕੋਈ ਕਹਿੰਦਾ ਕਰ ਰਹੇ ਆ ਤੇ ਚਾਹੇ ਕੋਈ ਸ਼ੌਕ ਨਾਲ ਕਰਦਾ ਹੈ, ਜਦੋਂ ਇੱਕ ਵਾਰੀ ਇੱਥੋਂ ਪੈਰ ਪੁੱਟਿਆ ਜਾਂਦਾ ਤੇ ਅਗਲੀ ਧਰਤੀ ਤੇ ਹਾਲੇ ਚੰਗੀ ਤਰ੍ਹਾਂ ਪੈਰ ਰੱਖਿਆ ਨਹੀਂ ਜਾਂਦਾ, ਉਦੋਂ ਪਹਿਲਾਂ ਹੀ ਕਈ ਤਰ੍ਹਾਂ ਦੇ ਚੈਲੰਜ ਸਾਹਮਣੇ ਖੜ੍ਹੇ ਹੁੰਦੇ ਆ ਮੁੰਡੇ ਕੁੜੀਆਂ ਦੇ।
ਇਹ ਬਿਲਕੁਲ ਠੀਕ ਹੈ। ਮੈਂ ਕਈ ਵਾਰੀ ਇਹ ਗੱਲ ਕਹਿੰਦਾ ਹੁੰਦਾ ਕਿ ਲਾਲਸਾ ਜਿਹੜੀ ਹੈ, ਜੇ ਬੰਦੇ 'ਚ ਲਾਲਸਾ ਹੈ ਤੇ ਉਹਦਾ ਖੁਲਾਸਾ ਜੇ ਕੀਤਾ ਜਾਏ ਤੇ ਬਹੁਤ ਗੰਭੀਰ ਹੈ।
ਉਹਨੂੰ ਇਹ ਨਹੀਂ ਕਿਹਾ ਜਾ ਸਕਦਾ, ਜੋ ਸੁੱਖ ਛੱਜੂ ਦੇ ਚੁਬਾਰੇ, ਨਾ ਬਲਖ ਨਾ ਬੁਖਾਰੇ। ਇਹ ਐਵੇਂ ਗੱਲ ਨਹੀਂ ਸੀ ਬਣੀ, ਇਹ ਇੱਕ ਸੱਚੀ ਘਟਨਾ ਹੈ। ਤੁਸੀਂ ਪਾਕਿਸਤਾਨ ਦੀ ਯਾਤਰਾ ਫੇਰੀ ਕਰਕੇ ਆਏ ਹੋ, ਇਹ ਉਹਦੀ ਹਵੇਲੀ ਵੇਖ ਕੇ ਆਏ ਹੋ ਜਾਂ ਨਹੀਂ ਵੇਖ ਕੇ ਆਏ? ਲਾਹੌਰ ਦੇ ਕੋਲ ਹੈ ਤੇ ਉੱਥੇ ਇਹ ਦੱਸਿਆ ਜਾਂਦਾ ਸੀ, ਜਿਹੜੇ ਲੋਕ ਇੱਥੋਂ ਜਾਂਦੇ ਸੀਗੇ ਉਹਨਾਂ ਨੂੰ ਉੱਥੇ ਰੋਟੀ ਪਾਣੀ ਹਰ ਸਹੂਲਤ ਮਿਲਦੀ ਸੀ।
ਜੀ।
ਛੱਜੂ ਇੱਕ ਨਾਮ ਹੈ, ਇਹ ਕਾਲਪਨਿਕ ਨਾਮ ਨਹੀਂ ਹੈ।
ਜੀ, ਹੂੰ ਹੂੰ
ਉਸ ਨੇ ਇੱਕ ਹਵੇਲੀ ਬਣਾਈ ਹੋਈ ਸੀ ਜਿੱਥੇ ਸੁੱਖ ਆਰਾਮ, ਜਿੱਥੇ ਮੈਡੀਕਲ ਹਕੀਮ ਹਿਕਮਤ ਉਸ ਵੇਲੇ ਦੀਆਂ, ਜਿਨ੍ਹਾਂ ਨੂੰ ਮੈਡੀਕਲ ਕਿਹਾ ਜਾਂਦਾ, ਉਹ ਜਿਹੜੀ ਵਿਵਸਥਾ ਸੀ ਉਹ ਉੱਥੇ ਸੀਗੀ।
ਹੂੰ ਹੂੰ ਹੂੰ
ਤੇ ਜਦੋਂ ਲੋਕ ਬਲਖ ਬੁਖਾਰੇ ਜਾਂਦੇ ਸੀ ਤੇ ਵਾਪਸ ਆਉਂਦੇ ਸੀ ਤੇ ਲੋਕ ਇਹ ਕਹਿੰਦੇ ਸੀ, ਜੋ ਸੁੱਖ ਇੱਥੇ ਮਿਲਿਆ ਉੱਥੇ ਨਹੀਂ ਮਿਲਿਆ।
ਹੂੰ
ਇਸ ਅਖਾਣ ਨੂੰ ਪੰਜਾਬ ਦੇ ਵਿੱਚੋਂ ਅਲੋਪ ਕਰਨ ਵਾਲੇ ਕਿਹੜੇ ਲੋਕ ਹੈ, ਇਹ ਤੁਸੀਂ ਅੰਦਾਜ਼ਾ ਲਾ ਲਓ।
ਜੀ। ਤੁਹਾਡਾ ਤਜਰਬਾ ਕੀ ਕਹਿੰਦਾ? ਤੁਸੀਂ ਉੱਥੋਂ ਲੋਕਾਂ ਨੂੰ ਵੀ ਮਿਲੇ ਜਿਹੜੇ ਪ੍ਰਵਾਸ ਕਰ ਚੁੱਕੇ ਨੇ, ਕੁਝ ਉੱਥੋਂ ਨੂੰ ਮਿਲੇ ਹੋ ਜਿਹੜੇ ਜਾਣਾ ਹੀ ਨਹੀਂ ਚਾਹੁੰਦੇ, ਛੱਡਣਾ ਨਹੀਂ ਚਾਹੁੰਦੇ ਜਿੱਥੇ ਜੰਮੇ ਆ। ਪ੍ਰਵਾਸ ਕਿਹਨਾਂ ਨੂੰ ਕਰਨਾ ਚਾਹੀਦਾ ਤੇ ਕਿਹਦਾ ਸਰਦਾ ਸਾਰ ਲੈਣਾ ਚਾਹੀਦਾ? ਕੋਈ ਬਣਾਇਆ ਆਪਣੇ ਜ਼ਿਹਨ ਦੇ ਵਿੱਚ ਕਿ ਘੱਟੋ ਘੱਟ ਜਿਹੜੇ ਨਹੀਂ ਜਾ ਸਕਦੇ ਜਾਂ ਜਾ ਸਕਦੇ ਆ, ਕਿਵੇਂ ਕੀਤਾ ਜਾਏ ਤੈਅ ਕਿ ਕਿਹਨੂੰ ਜਾਣਾ ਚਾਹੀਦਾ ਕਿਹਨੂੰ ਨਹੀਂ?
YouTube channel ਦੇ ਉੱਤੇ ਜਿਹੜੇ ਵੀ ਲੋਕ ਇਸ ਦੇ ਉੱਤੇ ਕੰਮ ਕਰ ਰਹੇ ਨੇ, ਜੇ ਇਹ ਕਿਹਾ ਜਾਏ ਕਿਸੇ ਨੂੰ ਮਾਂ ਬਾਦੀ ਤੇ ਕਿਸੇ ਨੂੰ ਸਵਾਦੀ, ਤੇ ਇਹਦੇ ਵਿੱਚ ਕੋਈ ਗਲਤ ਗੱਲ ਨਹੀਂ।
ਹੂੰ ਹੂੰ
ਕੋਈ ਸੱਜਣ ਕਹਿਣਗੇ ਕਿ ਨਹੀਂ ਜੀ ਬਾਹਰ ਬੜਾ ਚੰਗਾ, ਠੀਕ ਹੈ, ਚੰਗਾ ਜ਼ਰੂਰ ਰਵੋ, ਲੇਕਿਨ ਜਿਹੜੀ ਅਸਲੀਅਤ ਹੈ ਉਸ ਦੇ ਉੱਤੇ ਕਦੀ ਉਹਨਾਂ ਨੇ ਚਾਨਣਾ ਪਾਉਣ ਦਾ ਯਤਨ ਕੀਤਾ ਜਾਂ ਨਹੀਂ ਕੀਤਾ?
ਹੂੰ
ਕਿਉਂ? ਕਿਉਂਕਿ ਉਹਨਾਂ ਦੀਆਂ ਪੁਸ਼ਤਾਂ ਦਰ ਪੁਸ਼ਤਾਂ ਜਿਹੜੀਆਂ ਚਾਰ ਚਾਰ ਪੰਜ ਪੰਜ ਪੀੜ੍ਹੀਆਂ ਜਿਹੜੀਆਂ ਉੱਥੇ ਸਥਾਪਿਤ ਹੋ ਚੁੱਕੀਆਂ,
ਹੂੰ
ਜਿਹੜੀਆਂ ਔਕੜਾਂ ਉਹਨਾਂ ਨੇ ਝੱਲੀਆਂ ਉਹ ਕਿਸੇ ਨਾਲ ਸਾਂਝੀਆਂ ਨਹੀਂ ਹੋਈਆਂ, ਕਿਉਂਕਿ ਬਜ਼ੁਰਗ ਤੁਰ ਗਏ ਤੇ ਬਾਕੀ ਜਿੰਨਾ ਜੋ ਬਣਿਆ ਬਣਾਇਆ ਸੀ ਉਹ ਰਹਿ ਗਿਆ ਇਹਨਾਂ ਕੋਲ।
ਹੂੰ ਹੂੰ
ਹੁਣ ਚੀਜ਼ ਇਹ ਹੈ, ਜਦੋਂ ਇਹ ਗੱਲ ਕੀਤੀ ਜਾਂਦੀ ਹੈ, ਅੱਜ ਜਿਹੜੀਆਂ ਨਵੀਆਂ ਪੀੜ੍ਹੀਆਂ ਜਾ ਰਹੀਆਂ ਵਿਦੇਸ਼ਾਂ ਨੂੰ, ਮੈਂ ਕਈ ਵਾਰੀ ਇਹ ਸੋਚਦਾ ਹੁੰਦਾ ਵੀ ਇਹ ਬੱਚੇ ਜਿਹੜੇ ਨੇ ਇੱਥੋਂ ਰਾਜੇ ਨੇ, ਰਾਣੀਆਂ ਨੇ, ਤੇ ਰਾਜੇ ਰਾਣੀਆਂ ਕਿਉਂ ਜਾ ਰਹੇ ਨੇ ਉੱਥੇ, ਕਿਸ ਵਜ੍ਹਾ ਕਰਕੇ ਜਾ ਰਹੇ ਨੇ, ਤੇ ਇਹਦੇ ਲਈ ਜਿਹੜਾ ਉਹਨਾਂ ਨੂੰ ਅੰਤਰਮੁਖੀ ਤੇ ਬਾਹਰਮੁਖੀ ਹੋਣਾ ਪਏਗਾ ਜਾਂ ਨਹੀਂ ਹੋਣਾ ਪਏਗਾ ਅਸਲੀਅਤ ਦੇ। ਇੱਥੇ ਮੈਂ ਕਈ ਪਰਿਵਾਰ ਐਸੇ ਮਿਲਿਆ ਜਿਹੜੇ 50-50 ਸਾਲ ਬਾਅਦ ਵਾਪਿਸ ਆ ਗਏ ਨੇ।
ਹੂੰ ਉਹਨਾਂ ਨੇ ਵਜ੍ਹਾ ਕੀ ਦੱਸੀ?
ਵਜ੍ਹਾ ਉਹਨਾਂ ਦੀ ਇਹ ਹੈ, ਸਾਫ਼ ਤੇ ਸਪਸ਼ਟ ਹੈ ਜੋ ਇੱਥੇ ਹੈ ਸੁੱਖ, ਜੋ ਇੱਥੇ ਹੈ ਸਹੂਲਤ, ਉੱਥੇ ਅਸੀਂ ਮਸ਼ੀਨ ਵਾਂਗੂ ਕੰਮ ਕਰਦੇ ਹਾਂ। ਹਰ ਇੱਕ ਦਾ ਆਪਣਾ ਵਿਚਾਰ ਦੇ ਸਕਦਾ। ਕਈ ਸੱਜਣ ਇਹ ਕਹਿੰਦੇ ਆ ਸਾਰੀ ਉਮਰ ਮੌਰਗੇਜ। ਜਦੋਂ ਤੁਹਾਡੇ ਬੱਚੇ ਵੱਡੇ ਹੋ ਗਏ, ਉਹਨਾਂ ਨੇ ਜਾਇਦਾਦ ਪ੍ਰਾਪਰਟੀ ਕੋਈ ਵੀ ਲਈ ਹੈ, ਮਿਲ ਜਾਣੀ ਹੈ ਤੇ ਸਾਰੀ ਉਮਰ ਦਾ ਮੌਰਗੇਜ ਹੈ, ਕਿਸੇ ਦਾ 30 ਸਾਲ ਦਾ, ਕਿਸੇ ਦਾ 35 ਸਾਲ ਦਾ। ਜਦੋਂ ਤੱਕ ਉਹਨਾਂ ਦੇ ਬੱਚੇ ਵੱਡੇ ਹੁੰਦੇ ਆ, ਉਹ ਉਹਨੂੰ ਵੇਚ ਕੇ ਤੇ ਮੌਰਗੇਜ ਹੀ ਉਹਨਾਂ ਦਾ ਘਟਾ ਸਕਦਾ, ਫ੍ਰੀ ਨਹੀਂ ਕਰ ਸਕਦਾ। ਇੱਥੇ ਜਿਹੜੀ ਜਾਇਦਾਦ ਹੈ ਬਾਪ ਦਾਦੇ ਦੀ, ਉਹ ਤੁਹਾਨੂੰ ਮੁਫਤ 'ਚ ਹੈ। ਆ ਜਾ ਕੇ ਤੁਹਾਨੂੰ ਮਿਊਨਿਸਪੈਲਿਟੀ ਦੇ ਟੈਕਸ ਦੇਣੇ ਹੁੰਦੇ ਨੇ, ਇਸ ਤੋਂ ਇਲਾਵਾ ਕੁਛ ਨਹੀਂ। ਤੁਹਾਨੂੰ ਕੋਈ ਕਿਸ਼ਤ ਨਹੀਂ ਆਉਂਦੀ, ਕੋਈ ਕੁਛ ਨਹੀਂ ਆਉਂਦਾ। ਉੱਥੇ ਹਰ ਮਹੀਨੇ ਤੁਹਾਨੂੰ ਹਰ ਚੀਜ਼ ਦੀ ਕੋਈ ਵੀ ਸਹੂਲਤ ਹੈ, ਤੁਹਾਡੇ ਕੋਲ ਕਾਰ ਦੀ ਹੈ, ਤੁਹਾਡੇ ਕੋਲ ਜਾਇਦਾਦ ਦੀ ਹੈ, ਜਾਂ ਕੋਈ ਵੀ ਚੀਜ਼ ਵਸਤ ਲੈਂਦੇ ਹੋ ਤੁਸੀਂ, ਉਹ ਕਿਸ਼ਤਾਂ 'ਤੇ ਹੈ। ਤੇ ਉਹਨਾਂ ਕਿਸ਼ਤਾਂ ਨੂੰ ਤੁਸੀਂ ਕਮਾਉਂਦੇ ਹੋ ਤੇ ਸਰਕਾਰ ਨੂੰ ਟੈਕਸ ਵੀ ਦਿੰਦੇ ਹੋ। ਜਦੋਂ ਤੁਸੀਂ ਟੈਕਸ ਦਿੰਦੇ ਹੋ ਤੇ ਫਿਰ ਆਪਾਂ ਕਿੱਥੇ ਖੜ੍ਹੇ ਹਾਂ? ਫਿਰ ਮੈਂ ਤੁਹਾਡੇ ਨਾਲ ਇੱਕ ਗੱਲ ਕੀਤੀ ਸੀ ਇੱਕ ਵਾਰੀ ਇੱਕ ਵੀਡੀਓ ਤੇ, ਕੀ ਵਟਿਆ ਤੇ ਕੀ ਖੱਟਿਆ ਉਹ ਅਸਲੀਅਤ ਸੀ।
ਜੀ,
ਮੈਂ ਸਿਰਫ ਉਹਨਾਂ ਬਜ਼ੁਰਗਾਂ ਦਾ ਜਿਹੜਾ ਨਾਮ ਤੇ ਐਡਰੈਸ ਅਤਾ ਪਤਾ ਇਸ ਲਈ ਨਹੀਂ ਸੀ ਦੱਸਿਆ ਕਿਉਂਕਿ ਹਰ ਇੱਕ ਦੀ ਇੱਜ਼ਤ ਹੁੰਦੀ ਹੈ। ਜੇ ਉਹਨਾਂ ਨੇ ਭਲੇ ਦੀ ਖਾਤਰ, ਪੰਜਾਬ ਦੇ ਭਲੇ ਦੀ ਖਾਤਰ, ਆ ਰਹੀਆਂ ਜਨਰੇਸ਼ਨਸ ਦੀ ਖਾਤਰ ਇਹ ਗੱਲ ਕੀਤੀ ਹੈ, ਤੇ ਉਹਨਾਂ ਨੇ ਨਾਲ ਇਹ ਵੀ ਇੱਕ ਗੱਲ ਕਹੀ ਸੀ। ਉਹਨਾਂ ਨੇ ਇਹ ਕਿਹਾ ਸੀ ਜਿਹੜਾ ਵੀ ਆਵੇ ਉਹ ਪਰਫੈਕਟ ਹੋਵੇ। ਅੱਜ ਤੁਸੀਂ ਦੇਖੋ ਪੰਜਾਬ ਦੇ ਵਿੱਚ ਪ੍ਰਵਾਸ ਹੁੰਦਾ ਕੰਮ ਵਾਲੀਆਂ ਜਿਹੜੀਆਂ ਲੱਭਦੇ ਹੋ ਤੁਸੀਂ, ਰੋਟੀ ਪਕਾਉਣ ਵਾਲੀ ਚਾਹੀਦੀ ਹੈ, ਸਫਾਈ ਵਾਲੀ ਚਾਹੀਦੀ ਹੈ, ਕੱਪੜੇ ਧੋਣ ਵਾਲੀ ਚਾਹੀਦੀ ਹੈ।
ਜੀ,
ਇਹ ਪ੍ਰਾਇਮਰੀ ਰਿਕੁਆਇਰਮੈਂਟਸ ਨੇ। ਜਿਹੜੇ ਉੱਧਰੋਂ ਪ੍ਰਵਾਸੀ ਆਉਂਦੇ ਨੇ, ਜਿਨ੍ਹਾਂ ਨੂੰ ਅਸੀਂ ਪ੍ਰਵਾਸੀ ਕਹਿੰਦੇ ਹਾਂ, ਉਹਨਾਂ ਦੀਆਂ ਤੀਵੀਆਂ ਜਿਹੜੀਆਂ ਇਹ ਕੰਮ ਇੱਥੇ ਨਿਸ਼ੰਗ ਹੋ ਕੇ ਕਰਦੀਆਂ ਨੇ। ਜੇ ਮਾਂ ਨੇ ਰੋਟੀ ਬਣਾਉਣੀ ਨਾ ਸਿਖਾਈ ਹੁੰਦੀ, ਉਹਨੂੰ ਰੁਜ਼ਗਾਰ ਮਿਲਦਾ? ਕੱਪੜੇ ਧੋਣੇ ਨਾ ਸਿਖਾਏ ਹੁੰਦੇ, ਉਹਨੂੰ ਰੁਜ਼ਗਾਰ ਮਿਲਦਾ? ਸਾਡੇ ਬੱਚੇ ਇੱਥੋਂ ਜਾਂਦੇ ਨੇ ਤੇ ਇੱਕ ਵਾਰੀ ਇੱਕ ਆਈ ਸੀਗੀ ਵੀਡੀਓ ਵੀ ਉਹਨੇ ਪਰੌਂਠੀ ਮੰਗੀ ਸੀਗੀ ਲੰਗਰ ਵਿੱਚੋਂ ਤੇ ਜੇ ਮਾਂ ਨੇ ਉਹਨੂੰ ਸਿਖਾਈ ਹੁੰਦੀ ਤੇ ਇੰਨਾ ਜਿਹੜਾ ਕੱਲ੍ਹ ਕਲੇਸ਼ ਨਹੀਂ ਸੀ ਪੈਣਾ।
ਜੀ,
ਇਹ ਪਿਆ ਕਿਸ ਵਜ੍ਹਾ ਕਰਕੇ ਪਿਆ? ਜਿਹੜੀ ਗੁਰੂ ਸਾਹਿਬ ਦੀ ਚਲਾਈ ਹੋਈ ਲੰਗਰ ਦੀ ਸੰਸਥਾ ਤੇ ਪਰੰਪਰਾ ਹੈ, ਉਹਦੇ ਵਿੱਚ ਧੀਆਂ ਕੰਮ ਕਰਦੀਆਂ ਸਨ, ਪ੍ਰਸ਼ਾਦੇ ਬਣਾਉਣੇ, ਦਾਲ ਸਬਜ਼ੀ ਬਣਾਉਣੀ, ਉਹਨਾਂ ਨੂੰ ਖੁਸ਼ਬੂ ਤੋਂ ਪਤਾ ਲੱਗ ਜਾਂਦਾ ਸੀ। ਤੁਹਾਡੀ ਦਾਦੀ ਨੂੰ ਖੁਸ਼ਬੂ ਤੋਂ ਪਤਾ ਲੱਗ ਜਾਏਗਾ ਕਿ ਇਹਦਾ ਸਟੇਟਸ ਕੀ ਹੈ।
ਕਿੰਨੀ ਦੇਰ ਹੋਰ ਇਹਨੂੰ ਰਿੰਨਣਾ ਜਾਂ ਨਹੀਂ ਰਿੰਨਣਾ। ਅੱਜ ਕੁੱਕਰ ਆ ਗਏ ਨੇ ਕਿ ਇਹ ਦੋ ਸੀਟੀਆਂ ਮਰਵਾ ਦਿਓ ਜੀ, ਤਿੰਨ ਸੀਟੀਆਂ ਮਰਵਾ ਦਿਓ, ਉਹ ਸੀਟੀ ਦੇ ਵਿੱਚ ਆਪਣੀ ਸੀਟੀ ਵੱਜ ਜਾਂਦੀ ਹੈ। ਤੇ ਫਿਰ ਬੰਦਾ ਦੇਖਦਾ, ਇੱਕ ਪਿੱਛੇ ਜਿਹੇ ਵੀ ਆਈ ਸੀਗੀ ਕਿ ਇੱਕ ਧੀ ਜਿਹੜੀ ਹੈ ਇੱਥੋਂ ਗਈ ਸੀ, ਮਾਂ ਨਾਲ ਕੰਮ ਕਰ ਰਹੀ ਸੀ ਤੇ ਓਵਨ ਦੇ ਵਿੱਚ ਉਹ ਡਿੱਗ ਕੇ ਤੇ ਉਹ ਵਿਚਾਰੀ ਆਪਣੀ ਜ਼ਿੰਦਗੀ ਨੂੰ ਹੀ ਗਵਾ ਬੈਠੀ। ਜਦੋਂ ਇਦਾਂ ਦੀ ਘਟਨਾਕ੍ਰਮ ਆਉਂਦੇ ਨੇ, ਜਦੋਂ ਛੋਟੇ ਛੋਟੇ ਬੱਚਿਆਂ ਦੀ ਨਿਊਜ਼ ਆਉਂਦੀ ਹੈ ਹਾਰਟ ਅਟੈਕ ਨਾਲ ਡੈਥ ਹੋ ਗਈ ਹੈ ਜਾਂ ਕੀ ਵਜ੍ਹਾ ਹੈ, ਕਿਸ ਤਰ੍ਹਾਂ ਹੈ, ਉੱਥੋਂ ਦਾ ਪੌਣ ਪਾਣੀ ਅਨੁਕੂਲ ਕਰਨਾ ਤੁਹਾਡੇ ਵੱਸ ਹੈ। ਉੱਥੇ ਦੇ ਜਿਹੜੇ ਕੰਮ ਨੇ ਸਿਖਾਏ ਹੋਏ ਮਾਂ ਪਿਓ ਦੇ, ਉਹ ਤੁਹਾਡੇ ਹੱਥ 'ਚ ਨੇ ਤੇ ਉਹ ਤੁਹਾਡਾ ਹੁਨਰ ਹੈ, ਤੁਹਾਨੂੰ ਮਾਰ ਨਹੀਂ ਖਾਣ ਦੇਣਗੇ। ਨਹੀਂ ਤੇ ਫਿਰ ਹੋਇਆ ਸਿੰਘਾਂ ਦਾ ਕੰਮ ਅਰਾਸਤਾ ਹੀ। ਇਹ ਗੱਲ ਮੈਂ ਕਹਾਂਗਾ।
ਮੈਂ ਅਖੀਰ 'ਚ ਹੀ ਪੁੱਛਣਾ ਚਾਹੁੰਦਾ, ਕੁਝ ਬੱਚੇ ਵਿਦਿਆਰਥੀ ਐਸੇ ਵੀ ਹੋ ਸਕਦੇ ਆ ਜਿਹੜੇ ਕਹਿੰਦੇ ਆ ਕਿ ਅਣਖ ਦੀ ਜ਼ਿੰਦਗੀ ਜਿਉਣੀ ਹੈ, ਚ ਮਜਬੂਰੀ ਬਸ ਆ ਹੀ ਗਏ ਆ, ਕਿਸੇ ਦਾ ਅਹਿਸਾਨ ਨਹੀਂ ਲੈਣਾ। ਉਹ ਬਹੁਤ ਸਾਰੀਆਂ ਮੁਸ਼ਕਲਾਂ 'ਚ ਫਸੇ ਹੁੰਦੇ ਆ, ਫਿਰ ਵੀ ਕਹਿੰਦੇ ਆ ਕਿ ਅਸੀਂ ਅਹਿਸਾਨ ਨਹੀਂ ਲੈਣਾ। ਨਾ ਉਹ ਵਾਪਸ ਪਰਤ ਸਕਦੇ ਆ ਕਿਉਂਕਿ ਕਰਜ਼ਾ ਲੈ ਕੇ ਬਹੁਤੇ ਸਟੂਡੈਂਟ ਜਾਂਦੇ ਆ ਤੇ ਕਹਿੰਦੇ ਜਦੋਂ ਤੱਕ ਕਰਜ਼ਾ ਨਹੀਂ ਉਤਰਨਾ ਕਿਹੜੇ ਮੂੰਹ ਨਾਲ ਘਰੇ ਪਰਤਾਂਗੇ, ਔਰ ਤਾਨੇ ਮਿਹਣੇ ਵੱਖਰੇ ਸੁਣਨੇ ਪੈਣੇ ਆ ਕਿ ਹੁਣ ਕਰ ਆਇਆ ਕਮਾਈ, ਆ ਗਿਆ ਸਵਾਦ। ਇਸ ਤਰ੍ਹਾਂ ਦੀਆਂ ਗੱਲਾਂ ਵੀ ਸੁਣਨ ਦੇ ਖਾਤਰ ਵੀ ਲੋਕ ਮਾਨਸਿਕ ਪਰੇਸ਼ਾਨੀ ਚੋਂ ਲੰਘਦੇ ਆ।
ਇਹ ਤੁਹਾਡੀ ਗੱਲ ਬਿਲਕੁਲ ਠੀਕ ਹੈ। ਮਾਨਸਿਕ ਪਰੇਸ਼ਾਨੀ ਉੱਥੇ ਮੈਂ ਦੇਖੀ ਹੈ ਬੱਚਿਆਂ ਦੇ ਵਿੱਚ ਜਿਹੜੇ ਕੰਮ ਕਰਦੇ ਨੇ, ਦੇਖੀ ਹੈ। ਮੇਰੇ ਇੱਕ ਮਿੱਤਰ ਐਡਵੋਕੇਟ, ਉਹਨਾਂ ਦੇ ਬਜ਼ੁਰਗ ਚਲੇ ਗਏ। ਜਦੋਂ ਉਹ ਵਾਪਸ ਆਏ ਤੇ ਮੈਂ ਉਹਨਾਂ ਨੂੰ ਪੁੱਛਿਆ, ਮੈਂ ਕਿਹਾ ਬਾਪੂ ਜੀ ਕਿਵੇਂ ਦਾ ਲੱਗਿਆ ਅਮਰੀਕਾ?
ਜੀ।
ਉਹ ਕਹਿੰਦੇ ਓਏ ਨਾ ਮੇਰੇ ਜ਼ਖਮਾਂ ਤੇ ਤੂੰ ਨਮਕ ਛਿੜਕ। ਮੈਂ ਕਿਹਾ ਜੀ ਮੈਂ ਤਾਂ ਕੁਛ ਕਿਹਾ ਹੀ ਨਹੀਂ, ਮੈਂ ਤਾਂ ਇਹ ਪੁੱਛਿਆ ਵੀ ਕੀ ਤੁਹਾਨੂੰ ਚੰਗਾ ਲੱਗਿਆ।
ਹੂੰ
ਕਹਿੰਦੇ ਇੱਥੇ ਮੈਂ 30 ਕਿੱਲੇ ਪੈਲੀ ਦਾ ਮਾਲਕ ਤੇ ਉੱਥੇ ਮੈਂ ਘਸਿਆਰਾਂ ਤੋਂ ਵੀ ਥੱਲੇ, ਇਹ ਮੇਰੀ ਜ਼ਿੰਦਗੀ ਹੈ ਕੋਈ?
ਹੂੰ ਹੂੰ ਹੂੰ
ਮੈਂ ਆਪਣੇ ਬੱਚਿਆਂ ਨੂੰ ਇਹ ਗੱਲ ਕਹੀ ਹੈ, ਮੈਨੂੰ ਅੱਗੇ ਤੋਂ ਬਾਅਦ ਇਹ ਨਹੀਂ ਕਹਿਣਾ ਅਮਰੀਕਾ ਆ ਜਾਓ ਤੁਸੀਂ।
ਹੂੰ ਜੀ।
ਹਰ ਇੱਕ ਦੀ ਸੋਚ ਹੈ। ਹੁਣ ਇੱਥੇ ਜਿਹੜਾ ਵੀ ਹੈ ਰਾਜਾ ਰਾਣੀ ਹੈ, ਇੱਥੇ ਤੁਹਾਡੇ ਕੋਲ ਆਪਣਾ ਦੇਸ਼ ਹੈ, ਆਪਣਾ ਇੱਕ ਸਿਸਟਮ ਹੈ ਜਿਹਦੇ ਵਿੱਚ ਤੁਸੀਂ ਤੁਹਾਡੀਆਂ ਕਈ ਭਾਈਬੰਦੀਆਂ ਪੁੱਗ ਜਾਂਦੀਆਂ, ਉੱਥੇ ਕੋਈ ਭਾਈਬੰਦੀ ਨਹੀਂ ਪੁੱਗਦੀ।
ਹੂੰ ਹੂੰ
ਜੇ ਪੁੱਗਦੀ ਹੈ ਦੱਸ ਦਿਓ।
ਪਰ ਕੁਝ ਲੋਕ ਕਹਿੰਦੇ ਆ ਵੀ ਦੁੱਖ ਤਕਲੀਫਾਂ ਜੇ ਉੱਥੇ ਝੱਲਣੀਆਂ ਪੈ ਰਹੀਆਂ, ਇੱਥੇ ਕਿਹੜਾ ਸਾਨੂੰ ਸਵਰਗ ਮਿਲਿਆ ਪਿਆ, ਇੱਥੇ ਵੀ ਤੇ ਕਿੰਨੀਆਂ ਮੁਸ਼ਕਲਾਂ ਨਾਲ ਦੋ ਚਾਰ ਹੋਣਾ ਪੈਂਦਾ।
ਇਹ ਦੁੱਖ ਤਕਲੀਫ ਨੂੰ ਅੰਡਰਲਾਈਨ ਕਰ ਲਓ। ਤੁਸੀਂ ਅੱਜ ਕੋਈ ਐਮਰਜੈਂਸੀ ਹੋ ਜਾਏ, ਕਿਸੇ ਹਸਪੀਟਲ ਵਿੱਚ ਚੰਡੀਗੜ੍ਹ ਦੇ ਚੱਲ ਜਾਓ, ਪੰਚਕੂਲੇ ਦੇ ਚੱਲ ਜਾਓ, ਮੋਹਾਲੀ ਦੇ ਚੱਲ ਜਾਓ, ਕਿਸੇ ਵੀ ਜਗ੍ਹਾ ਤੇ ਭਾਰਤ ਦੇ ਵਿੱਚ ਚੱਲ ਜਾਓ, ਤੁਹਾਡੀ 2 ਮਿੰਟ 'ਚ ਐਮਰਜੈਂਸੀ ਅਟੈਂਡ ਹੋ ਜਾਂਦੀ ਹੈ। ਉਹਨਾਂ ਨੂੰ ਇਹ ਸਵਾਲ ਜ਼ਰੂਰ ਕਰਿਓ ਕਿ ਉੱਥੇ 2 ਮਿੰਟ 'ਚ ਐਮਰਜੈਂਸੀ ਅਟੈਂਡ ਹੋਈ ਜਾਂ ਕਿੰਨੀ ਦੇਰ ਲੱਗੀ। ਮੈਂ ਇੱਥੇ ਜ਼ਿਆਦਾ ਗੱਲ ਨਹੀਂ ਕਹਿ ਰਿਹਾ, ਕਿਸੇ ਦੀ ਭਾਵਨਾ ਨੂੰ ਹਰਟ ਨਹੀਂ ਕਰ ਰਿਹਾ, ਲੇਕਿਨ ਮੈਂ ਇਹ ਚੀਜ਼ਾਂ ਦੇਖੀਆਂ ਨੇ ਜਿਹੜੀਆਂ ਮੈਂ ਇਸ ਵੇਲੇ ਸਾਂਝਾ ਨਹੀਂ ਪਾ ਰਿਹਾ, ਲੇਕਿਨ ਚਲਦੇ ਚਲਦੇ ਇਹ ਗੱਲ ਜ਼ਰੂਰ ਕਹਿਤੀ ਹੈ।
ਬਹੁਤ ਸ਼ੁਕਰੀਆ ਜੀ। ਤੇ ਐਡਵੋਕੇਟ ਜਗਮੋਹਨ ਸਿੰਘ ਭੱਟੀ ਜੀ, ਜਿਨ੍ਹਾਂ ਨੇ ਆਪਣਾ ਤਜਰਬਾ ਵੀ ਦੱਸਿਆ ਤੇ ਨਜ਼ਰੀਆ ਵੀ ਦੱਸਿਆ ਕਿ ਆਖਰਕਾਰ ਉਹ ਸੋਚਦੇ ਕੀ ਹੈ, ਪ੍ਰਵਾਸ ਜ਼ਰੂਰੀ ਹੈ ਕਿ ਗੈਰ ਜ਼ਰੂਰੀ ਹੈ, ਔਰ ਕਿਸ ਨੂੰ ਕਰਨਾ ਚਾਹੀਦਾ, ਕਿਸ ਦਾ ਸਰਦਾ ਹੈ, ਤੇ ਉੱਥੇ ਹੀ ਆਪਣੇ ਦੇਸ਼ ਦੀ ਬੁੱਕਲ ਦੇ ਅੰਦਰ ਰਹਿ ਕੇ ਕਿਵੇਂ ਜ਼ਿੰਦਗੀ ਜਿਉਣੀ ਚਾਹੀਦੀ ਹੈ ਔਰ ਬਗਾਨੀ ਧਰਤੀ ਤੇ ਕੀ ਕੀ ਦੁੱਖਾਂ ਤਕਲੀਫਾਂ ਦੇ ਨਾਲ ਦੋ ਚਾਰ ਹੋਣਾ ਪੈਂਦਾ, ਇਹ ਸਾਰੀ ਗੱਲਬਾਤ ਕੀਤੀ ਹੈ। ਤੁਹਾਡਾ ਕੀ ਮੰਨਣਾ ਹੈ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।